ਅੱਜ ਆਪਾਂ ਬਣਾਈ ਆ ਜੀ ਘਰ ਵਿੱਚ ਚੌਲਾਂ ਦੀ ਸਬਜ਼ੀ। ਇਹ ਆਪਾਂ ਕਿਸ ਤਰ੍ਹਾਂ ਬਣਾਈ ਤੇ ਕਿਹੜੇ-ਕਿਹੜੇ ਮਸਾਲੇ ਪਾਏ, ਅੱਗੇ ਵੀਡੀਓ 'ਚ ਜਾ ਕੇ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਚੌਲ। ਇਹ ਚੌਲ ਵੇਖੋ, ਤੁਸੀਂ ਕਹਿਣਾ ਕਿੱਦਾਂ ਦੇ ਬਰੀਕ ਬਰੀਕ ਚੌਲਾਂ ਦਾ ਟੋਟਾ ਵਾ। ਇਹ ਆਪਾਂ ਕਿੱਦਾਂ ਬਣਾਉਣੇ ਆ, ਅੱਜ ਤੁਹਾਨੂੰ ਦੱਸਦੇ ਆ। ਇਹਦੇ ਵਿੱਚ ਪਾਵਾਂਗੇ ਆਪਾਂ ਇਹ ਦੋ ਗੰਢੇ, ਇੰਨਾ ਕੁ ਆਪਾਂ ਲਸਣ ਛਿੱਲ ਕੇ ਲਿਆ, ਇਹ ਇੱਕ ਟਮਾਟਰ ਤੇ ਦੋ ਮਿਰਚਾਂ। ਸਿੰਪਲ ਤਰੀਕੇ ਨਾਲ ਆਪਾਂ ਚੌਲ ਬਣਾਵਾਂਗੇ। ਤੇ ਚੌਲ ਆਪਾਂ ਕਿਹੜੇ ਬਣਾਉਣੇ ਆ? ਚੌਲਾਂ ਦੀ ਬਣਾਉਣੇ ਆਪਾਂ ਸਬਜ਼ੀ। ਇਹ ਪੁਰਾਣੇ ਜ਼ਮਾਨੇ ਦੀ ਡਿਸ਼ ਆ। ਅੱਜ ਬਹੁਤ ਬਾਹਰ ਮੀਂਹ ਪੈ ਰਿਹਾ, ਨਾ ਕੋਈ ਸਬਜ਼ੀ ਵਾਲਾ ਆਇਆ ਤੇ ਨਾ ਸਬਜ਼ੀ ਲੈਣ ਜਾਣ ਦਾ ਮੀਂਹ ਨੇ ਮੌਕਾ ਦਿੱਤਾ। ਤੇ ਕਹਿੰਦੇ ਸੀ ਸਾਰੇ ਕੀ ਬਣਾਈਏ, ਤੇ ਆਪਾਂ ਅੱਜ ਡਿਸਾਈਡ ਕੀਤਾ ਕਿ ਆਪਾਂ ਅੱਜ ਪੁਰਾਣੀ ਡਿਸ਼ ਚੌਲਾਂ ਦੀ ਆਪਾਂ ਉਹੀ ਬਣਾ ਲੈਨੇ ਆ। ਇਹ ਪਿੱਛੇ ਬਣਾ ਕੇ ਲੋਕੀ ਖਾਂਦੇ, ਅੱਜ ਕੱਲ ਬੱਚੇ ਘੱਟ ਹੀ ਪਸੰਦ ਕਰਦੇ, ਪਰ ਸਾਡੇ ਬੱਚੇ ਇਹਨੂੰ ਖਾ ਲੈਂਦੇ ਆ, ਸਾਡੇ ਬੱਚੇ ਲਾਈਕ ਕਰਦੇ ਆ। ਇਹ ਬਹੁਤ ਪੁਰਾਣੇ ਜ਼ਮਾਨੇ ਦੀ ਡਿਸ਼ ਆ। ਮੇਰੇ ਪਿਓ ਨੇ, ਮੇਰੀ ਮਾਂ ਨੇ ਕਹਿਣਾ ਕੀ ਧਰਨਾ ਅੱਜ, ਉਹਨੇ ਕਹਿਣਾ ਚੌਲਾਂ ਦੀ ਸਬਜ਼ੀ ਬਣਾ ਲਓ। ਤੇ ਉਦੋਂ ਅਸੀਂ ਪਿਓ ਅੱਗੇ ਬੋਲਣ ਦੀ ਹਿੰਮਤ ਨਹੀਂ ਹੁੰਦੀ ਤੇ ਠਾਹ ਨੂੰ ਮੂੰਹ ਕਰ ਲੈਣਾ ਵੀ ਅਸੀਂ ਨਹੀਂ ਖਾਣੇ, ਤੇ ਪਾਪਾ ਕਹਿੰਦਾ ਵੀ ਚੌਲ ਬਣਾ ਲਓ। ਤੇ ਚੌਲਾਂ ਦੀ ਸਬਜ਼ੀ ਹੁਣ ਆਪਾਂ ਨੂੰ ਸਿਰ ਤੇ ਪਈਆਂ ਵਾ ਗ੍ਰਸਤੀ, ਤੇ ਆਪਾਂ ਨੂੰ ਹੁਣ ਉਹੀ ਸਵਾਦ ਲੱਗਦੀ ਆ। ਆਪਾਂ ਵੀ ਅੱਜ ਬਣਾਉਨੇ ਆ ਚੌਲਾਂ ਦੀ ਸਬਜ਼ੀ। ਤੇ ਆਜੋ ਆਪਾਂ ਗੰਢੇ ਬਰੀਕ ਬਰੀਕ ਕੱਟ ਲੈਨੇ ਆ ਤੇ ਅੱਜ ਆਪਾਂ ਕੱਟ ਕੇ ਹੀ ਪਾਵਾਂਗੇ ਤੇ ਸਿੰਪਲ ਤਰੀਕੇ ਨਾਲ ਚੌਲਾਂ ਦੀ ਸਬਜ਼ੀ ਬਣਾਵਾਂਗੇ। ਇਦਾਂ ਆਪਾਂ ਬਰੀਕ ਬਰੀਕ ਅੱਜ ਕੱਟ ਲੈਨੇ ਆ ਤੇ ਕੱਟ ਕੇ ਹੀ ਸਬਜ਼ੀ ਬਣਾਵਾਂਗੇ। ਤੇ ਮੀਂਹ ਬਹੁਤ ਪੈ ਰਿਹਾ ਬਾਹਰ, ਬਹੁਤ ਮੌਸਮ ਖਰਾਬ ਅੱਜ, ਬਾਹਰ ਜਾਣ ਦਾ ਮੌਕਾ ਹੀ ਨਹੀਂ ਮੀਂਹ ਨੇ ਦਿੱਤਾ। ਥੋੜੀ ਆਪਾਂ ਰੱਖ ਦਿੰਨੇ ਤੇ ਓਨਾ ਚਿਰ ਪਾਣੀ ਸੁੱਕ ਜੂਗਾ, ਓਨਾ ਚਿਰ ਆਪਾਂ ਲਸਣ ਤੇ ਹਰੀ ਮਿਰਚ ਨੂੰ ਬਰੀਕ ਕਰ ਲਾਂਗੇ। ਇਹ ਆਪਣਾ ਦੇਸੀ ਗ੍ਰਾਈਂਡਰ ਹੈ, ਆਪਾਂ ਰੋਜ਼ ਇਹਦੇ 'ਚ ਹੀ ਮਸਾਲਾ ਗ੍ਰਾਈਂਡ ਕਰਦੇ ਆਂ। ਥੋੜੀ ਆਪਣੀ ਚੰਗੀ ਤਰ੍ਹਾਂ ਸੁੱਕ ਗਈ ਆ, ਇਹਦੇ ਵਿੱਚ ਆਪਾਂ ਪਾ ਲੈਨੇ ਤੇਲ। ਤੇਲ ਪਾਵਾਂਗੇ ਸਰੋਂ ਦਾ। ਤੇਲ ਆਪਣਾ ਗਰਮ ਹੋ ਗਿਆ ਤੇ ਆਪਾਂ ਪਾ ਲੈਨੇ ਇੰਨਾ ਕੁ ਜੀਰਾ। ਖੜੇ ਮਸਾਲੇ ਪਾਵਾਂਗੇ ਆਪਾਂ, ਚਾਰ ਪੰਜ ਕਾਲੀ ਮਿਰਚਾਂ, ਇੱਕ ਟੁਕੜਾ ਆਪਾਂ ਦਾਲਚੀਨੀ ਦਾ ਪਾ ਲਾਂਗੇ, ਇੰਨਾ ਕੁ ਆਪਾਂ ਸੁੱਕਾ ਧਨੀਆ ਪਾਵਾਂਗੇ, ਇੰਨੀ ਕੁ ਰਾਈ ਪਾ ਲਾਂਗੇ, ਦੋ ਚਾਰ ਆਪਾਂ ਲੌਂਗ ਪਾਵਾਂਗੇ, ਇੰਨੀ ਕੁ ਆਪਾਂ ਲਾਲ ਮਿਰਚ ਪਾ ਲਾਂਗੇ। ਇਹ ਲਸਣ ਜਿਹੜਾ ਗ੍ਰਾਈਂਡ ਕਰਕੇ ਲਿਆ ਆਪਾਂ ਇਹ ਪਾ ਲੈਨੇ ਆ। ਲਸਣ ਆਪਣਾ ਭੁੱਜ ਗਿਆ ਤੇ ਆਪਾਂ ਗੰਢੇ ਪਾ ਲਾਂਗੇ ਜਿਹੜੇ ਆਪਾਂ ਬਰੀਕ ਬਰੀਕ ਕੱਟ ਕੇ ਲਏ। ਇੱਕ ਚਮਚਾ ਆਪਾਂ ਹਲਦੀ ਪਾਵਾਂਗੇ ਕਲਰ ਵਾਸਤੇ, ਸਵਾਦ ਅਨੁਸਾਰ ਆਪਾਂ ਲੂਣ ਪਾ ਲੈਂਦੇ ਹਾਂ।
ਮਸਾਲਾ ਆਪਣਾ ਭੁੱਜ ਗਿਆ ਤਾਂ ਆਪਾਂ ਟਮਾਟਰ ਪਾ ਲੈਂਦੇ, ਇਹਨਾਂ ਨੂੰ ਵੀ ਥੋੜੇ ਭੁੰਨ ਲਾਂਗੇ। ਤੇ ਗਰਮ ਪਾਣੀ ਆਪਾਂ ਕੁੰਡਾ ਧੋ ਕੇ ਪਾ ਲੈਂਦੇ ਥੋੜਾ ਜਿਹਾ। ਮਸਾਲਾ ਵੇਖੋ ਆਪਣਾ ਕਿੱਡਾ ਵਧੀਆ ਬਣਿਆ। ਮਸਾਲਾ ਆਪਣਾ ਕਿੱਡਾ ਵਧੀਆ ਬਣ ਗਿਆ ਨੇ, ਤੇਲ ਛੱਡਤਾ। ਇਹ ਜਿਹੜੇ ਚੌਲ ਆਪਾਂ ਚੰਗੀ ਤਰ੍ਹਾਂ ਧੋ ਲਏ ਆ, ਇਹ ਹੁਣ ਆਪਾਂ ਵਿੱਚ ਪਾ ਦਾਂਗੇ। ਹੁਣ ਆਪਾਂ ਵਿੱਚ ਪਾਣੀ ਗਰਮ ਪਾਵਾਂਗੇ, ਜਿਹਦੇ ਨਾਲ ਚੰਗੀ ਤਰ੍ਹਾਂ ਚੌਲ ਰਿੱਝ ਜਾਣਗੇ। ਤੇ ਥੋੜੇ ਜਿਹੇ ਆਪਾਂ ਪਤਲੇ ਜਿਹੇ ਬਣਾਵਾਂਗੇ। ਕਈਆਂ ਨੂੰ ਸੰਘਣੇ ਸੰਘਣੀ ਸਬਜ਼ੀ ਪਸੰਦ ਆ ਖਿਚੜੀ ਵਾਂਗੂ, ਪਰ ਆਪਾਂ ਇਸ ਤਰ੍ਹਾਂ ਪਤਲੀ ਪਤਲੀ ਗ੍ਰੇਵੀ ਵਾਲੀ ਬਣਾਵਾਂਗੇ। ਆਪਾਂ ਢੱਕ ਦਿੰਨੇ ਆ, ਪੰਦਰਾਂ ਵੀਹ ਮਿੰਟਾਂ ਬਾਅਦ ਚੈੱਕ ਕਰਾਂਗੇ। ਸਬਜ਼ੀ ਆਪਾਂ ਚੈੱਕ ਕਰ ਲੈਨੇ ਆ। ਵੇਖੋ ਸਬਜ਼ੀ ਦੀ ਰੰਗਤ, ਕਿੰਨੀ ਵਧੀਆ ਸਬਜ਼ੀ ਬਣੀ ਆ। ਤੇ ਆਪਾਂ ਥੋੜੀ ਜਿਹੀ ਇਹਦੇ ਵਿੱਚ ਕਸੂਰੀ ਮੇਥੀ ਪਾ ਲੈਨੇ ਆ, ਕਿਉਂਕਿ ਧਨੀਏ ਦੀ ਅੱਜ ਕੱਲ ਸ਼ਾਰਟ ਹੈ, ਧਨੀਆ ਘੱਟ ਆਉਂਦਾ, ਤੇ ਆਪਾਂ ਮੇਥੀ ਦੀ ਵਰਤੋਂ ਕਰ ਲੈਨੇ ਆ। ਥੋੜਾ ਜਿਹਾ ਇੰਨਾ ਗਰਮ ਮਸਾਲਾ ਪਾ ਲਾਂਗੇ। ਵੈਸੇ ਆਪਾਂ ਬਹੁਤ ਖੜੇ ਮਸਾਲੇ ਪਾਏ ਸਬਜ਼ੀ 'ਚ, ਥੋੜਾ ਜਿਹਾ ਹੀ ਪਾਵਾਂਗੇ ਮਸਾਲਾ। ਤੇ ਸਬਜ਼ੀ ਬਹੁਤ ਵਧੀਆ ਬਣੀ ਵੇਖੋ, ਇੰਨੀ ਕੁ ਆਪਾਂ ਗ੍ਰੇਵੀ ਰੱਖਣੀ ਆ। ਤੇ ਆ ਲਓ ਜੀ, ਚੌਲਾਂ ਦੀ ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਆਪਾਂ ਇੱਕ ਡੋਂਗੇ 'ਚ ਕੱਢ ਲਈ ਆ ਤੇ ਵੇਖੋ ਕਿੱਡੀ ਸੋਹਣੀ ਰੰਗਤ ਆਈ ਹੈ ਚੌਲਾਂ ਦੀ ਸਬਜ਼ੀ ਦੀ। ਤੇ ਕਿੰਨੇ ਕਿੰਨੇ ਬਣਾ ਕੇ ਖਾਧੀ ਤੇ ਕਿਹਨੂੰ ਕਿਹਨੂੰ ਪਸੰਦ ਆ, ਤੇ ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਵੀ ਅਸੀਂ ਕਿਹੜੇ ਸ਼ਹਿਰ ਪਿੰਡ ਚੋਂ ਬੋਲਦੇ ਆ। ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਪੋਰਟ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆ ਇੱਕ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।